ਨੀਤ, ਤੂੰ ਮੈਨੂੰ ਘਰੇ ਇਕੱਲੀ ਛੱਡ ਕੇ ਕਿਉਂ ਜਾ ਰਿਹਾ ਬਾਜ਼ਾਰ?
ਮੇਰੀਆਂ ਜਰਾਬਾਂ ਲੱਭੋ ਯਾਰ, ਜਰਾਬਾਂ ਲੱਭ ਕੇ।
ਹੈਂ, ਇੰਨੀ ਗਰਮੀ 'ਚ ਜਰਾਬਾਂ ਕੌਣ ਪਾਉਂਦਾ ਹੁੰਦਾ?
ਲੈ।
ਉੱਥੇ ਦੇਖ ਬੇਟੇ, ਬਾਹਰ ਕੱਪੜੇ ਵਾਸ਼ ਕੀਤੇ ਹੋਏ ਨੇ ਨਾ, ਉਹਨਾਂ 'ਚ ਨੇ।
ਤੇਰਾ ਹੈ ਕਿ ਇਸ
उनमें से आप ढूंढो अपनी सॉक्स से।
ਲੱਭ ਦੋ ਇੱਕ ਤੇ ਜਾਰਡਨ,
ਦੇਖ ਲੈ, ਇਹ ਮੁੰਡਾ ਨਿੱਕੀ ਨਿੱਕੀ ਚੀਜ਼ ਪਿੱਛੇ ਨਾ ਮੇਰੇ ਪਿੱਛੇ ਭੱਜ ਕੇ ਆਊਗਾ, ਮਾਸੀ ਲੱਭ ਦੋ, ਮਾਸੀ ਲੱਭ ਦੋ।
ਜੋਰਡਨ ਦੀ ਲੋੜ ਦੇਖੀ, ਜੋਰਡਨ ਦੀ ਆ ਹੋਏਗੀ।
ਇਹਦੇ 'ਚ ਦੇਖ, ਕਿਹੜੀ ਲੋਰ? ਜਾਰਡਨ ਦੀ ਤਾਂ ਨਹੀਂ ਦੇਖੀ ਹੈਗੀ, ਕੈਨੇਡਾ ਵਾਲੀ ਦੇਖੀ ਸੀਗੀ ਮੈਂ।
ਕੈਨੇਡਾ ਤੇ ਲੋੜ ਹੀ ਨਹੀਂ ਮੇਰੇ ਕੋਲ ਕੋਈ
ਹੂੰ ਕੀ ਪਤਾ ਹੋਵੇ ਕੋਈ, ਨਹੀਂ ਤੇ ਇਹਦੇ 'ਚ ਤੇ ਤੁਹਾਡੇ ਸਕੂਲ ਵਾਲੀਆਂ ਨੇ। ਹੁਣ ਫਿਰ ਹੁਣ ਫਿਰ
ਹੈ। ਛੱਡੋ।
ਛੱਡੋ ਪਰ। ਦੱਸੋ ਹੈ ਫਤਿਹ, ਮੇਰੇ ਪੁੱਤ ਤੇ ਤਿਆਰ ਹੋਇਆ ਖੜਾ ਏ।
ਜਾਣਾ ਨਾਲ।
ਹੈ ਖੰਡ, ਇੱਧਰ ਦੇਖੋ।
ਆ ਦੇਖ ਲਓ ਮਾਸੀ, ਮਾਸੀ ਇੱਧਰ ਦਿਖਾਓ ਆ ਜਰਾਬਾਂ।
ਓਏ ਹੋਏ,
ਹੀਟਰ ਨਹੀਂ ਚੱਲ ਰਿਹਾ ਹੈਗਾ ਸਵੇਰ ਦਾ।
ਅਚਾਨਕ ਫਤਿਹ ਨੂੰ ਤੁਹਾਨੂੰ ਪਤਾ ਜਰਾ- ਜਰਾਬ ਨਹੀਂ ਲੱਭੀ ਹੈਗੀ ਪਰਨੀਤ ਨੂੰ, ਤੇ ਪਰਨੀਤ ਨੇ ਦੇਖੋ ਕੀ ਕੀਤਾ।
ਲਾਈਟ ਨਹੀਂ ਹੈਗੀ, ਉਹ ਖਰਾਬ ਹੋ ਗਿਆ ਏ। ਕਾਹਦਾ ਚੱਲਿਆ ਹੁਣ?
ਨਹੀਂ ਚੱਲਿਆ ਤਾਂ
ਖਰਾਬ ਹੋ ਗਿਆ ਏ।
ਕਿਵੇਂ
ਪਤਾ ਹੀ ਨਹੀਂ ਕੀ ਹੋਇਆ ਇਹਨੂੰ।
ਕਿਵੇਂ ਖਰਾਬ ਹੋਇਆ?
ਉਹ ਕਹਿੰਦਾ ਮੇਰਾ ਜੀ ਕਰਦਾ ਖਰਾਬ ਹੋਣ ਤੇ ਮੈਂ ਖਰਾਬ ਹੋ ਜਾ, ਤੇ ਮੈਂ ਕਿਹਾ ਤੂੰ ਹੋ ਜਾ ਖਰਾਬ, ਮੈਂ ਕਿਹਾ ਹਾਂ ਖਰਾਬ ਹੋ ਗਿਆ।
ਤੇ ਅਮਨ ਨੇ ਉਹਨੂੰ ਪਰਮਿਸ਼ਨ ਦੇ ਦਿੱਤੀ ਤੇ ਉਹ ਖਰਾਬ ਹੋ ਗਿਆ।
ਤੂੰ ਅੱਜ ਮਾਲਵੇ ਨਾਲ ਪੰਗਾ ਲਈ ਜਾਂਦੀ ਤੂੰ।
ਤੇ ਹੋਰ ਨਾ ਸੁਣ ਲੈ, ਮੈਨੂੰ ਗੁੱਸਾ ਪਹਿਲਾਂ ਚੜਿਆ ਪਿਆ ਤੁਹਾਡੇ ਤੇ ਅੱਜ।
ਮਾਲਵੇ।
ਗਗਨ, ਉਹ ਆਹ ਲਿਫਾਫੇ ਨੂੰ ਸਾਰੇ ਅੱਗ ਲਾ ਦੀ ਚੰਗਾ ਇੱਥੇ ਹੀ ਦਾਲ ਚੌਲ ਹੀ।
ਫਤਿਹ ਨੇ ਸਾਰਾ ਮੋਸ਼ਨ ਖਰਾਬ ਕਰਤਾ ਅਮਨ ਦਾ। ਬਣਾਉਣਾ ਕੀ ਅੱਜ? ਹਾਏ ਹਾਏ ਅਮਨ,
ਨਹੀਂ ਨਾ, ਤੇ ਫਿਰ ਇਹ 'ਚ ਸਬਜ਼ੀ ਪਈ ਅਰਬੀ, ਅਰਬੀ ਬਣਾਈ ਉਹਦੀ ਜਵੈਣ ਜੂਣ ਪਾ ਕੇ।
ਤਰੀ ਵਾਲੀ ਬਣਾ ਲੈਣੀ ਉਬਾਲ ਕੇ।
ਅੱਜ ਦੇਖੋ
ਆਲੂ ਨੂੰ ਨਾ ਪਾਈ ਵਿੱਚ।
ਉਹ ਨਹੀਂ, ਆਲੂ ਥੋੜੀ ਪਾਣੇ ਨੇ, ਕੱਲ
ਲੱਗਣਾ ਪ੍ਰੋ
ਕੀ ਲੱਗ ਰਿਹਾ ਮੈਂ ਮੈਂ ਕੈਨੇਡਾ ਚੱਲਿਆ।
ਤਾਂ ਉਹ ਕਰਨਾ ਹੈ।
ਕੈਨੇਡਾ ਕੈਨੇਡਾ।
ਕੀ ਐਵੇਂ ਲੱਗ ਰਿਹਾ ਜਿਵੇਂ ਤੁਸੀਂ ਵੀ ਤੇ ਐਂ ਹੀ ਲੱਗ ਰਹੇ ਜਿਵੇਂ ਕੈਨੇਡਾ ਚੱਲੇ ਹੋ।
ਕੀ ਲੱਗ ਰਿਹਾ, ਕੀ ਲੱਗ ਰਿਹਾ, ਕੀ ਲੱਗ ਰਿਹਾ?
ਚਲੋ ਨਿਕਲੋ ਨਿਕਲੋ, ਛੇਤੀ ਕਰੋ, ਕੰਮ ਕਰਨਾ ਮੈਂ ਕੋਈ।
पीछे देखो, पीछे पीछे तो देखो।
ਅਮਨ ਰਸਤੇ 'ਚ ਜਾ ਕੇ ਕਰ ਲਈ ਐਕਸਪੋਰਟ। ਅਮਨ ਕਿੱਥੇ ਪਿਆ ਤੇਰਾ ਬੁਟੀਕ ਵਾਲਾ ਫੋਨ?
ਬੁਟੀਕ 'ਚ
ਉਹ ਪਾ ਲਿਆ ਇਹਨੇ ਤੁਹਾਨੂੰ ਤਾਂ ਸਾਰਾ ਸਮਾਨ।
ਕੱਪੜੇ ਥੱਲੇ ਪਿਆ, ਕੱਪੜੇ ਥੱਲੇ ਪਿਆ ਹੀ, ਹਾਂ ਪਾ ਲਿਆ।
ਹਾਂਜੀ, ਤੁਸੀਂ ਸਕੂਟਰੀ ਤੇ ਜਾਣਾ ਹੈ? ਤੁਸੀਂ ਸਕੂਟਰੀ ਤੇ ਤੁਰ ਜਾਓ, ਠੀਕ ਹੈ? ਚਲੋ ਤੁਹਾਨੂੰ ਛੱਡ ਜਾਣਾ ਇੱਥੇ ਫਤਿਹ। ਫਤਿਹ ਉਹ ਵੀ ਆ ਜਾਂਦਾ ਏ।
ਪਰਨੀਤ ਕਿਹੜਾ ਹੈ?
ਚੱਲ ਪੁੱਤ।
ਪਰਨੀਤ ਬੈਠ ਗਿਆ, ਪਰਨੀਤ ਬੈਠ ਗਿਆ।
ਹੂੰ ਹਾਂ ਹਾਂ ਬੈਠ ਗਿਆ,
ਲੈ ਸਵਾ ਬੈਠਾ ਅੰਦਰ, ਅੰਦਰ ਬੈਠਾ,
ਪਿੱਛੇ ਬੈਠਾ ਜਾ ਕੇ ਉਹ। ਚੱਲ ਛੇਤੀ ਕਰ, ਚਲੋ ਜਲਦੀ ਕਰੋ।
ਅੰਦਰ ਹੀ ਹੈ ਜੀ।
ਲੈ ਕੇ ਆਓਗੇ?
ਹੂੰ ਮੈਂ ਕਿਹਾ ਹੁਣ
ਕਿਹੜੀ ਕਿਹੜੀ
ਤੇ ਜੰਡ ऐसे ऐसे लिख रखा है।
ਉਹ ਕਹਿੰਦੇ ਮੈਨੂੰ ਕਿਸ ਮੈਨੂੰ ਅੱਗੇ ਤੇ ਕਰ ਦੋ, ਮੈਨੂੰ ਅੱਗੇ ਤੇ ਕਰ ਦੋ।
अब आ गया, देखो देखो।
ਹਾਏ ਮੇਰੀ ਜਾਨ, ਬਾਏ ਬਾਏ।
आ जाओ।
Bye bye.
ਮਾਸੀ, ਫੋਨ ਹੀ ਦਵਾ ਦਿਓ ਯਾਰ।
ਕਿਹੜਾ ਲੈਣਾ? ਸੋਲਾਂ ਕਿਹੜਾ ਲੈਣਾ? ਓਹੋ, ਸੋਲਾਂ ਕਹਿਣ ਨਹੀਂ, ਸੋਲਾਂ ਲੈਣਾ, ਕਿਹੜਾ ਲੈਣਾ?
ਆ ਖੋ, ਰੁਕ ਜੋ।
ਕਿ ਆਈਫੋਨ ਪੰਦਰਾਂ ਲੈਣਾ?
ਆਈ ਕੰਡਾ ਫੜਿਓ, ਆ ਤੁਹਾਨੂੰ ਹਾਲਾਤ ਦਿਖਾ ਮੈਂ ਇਹਦੇ।
ਫੇਰ ਕਿੱਡੀ ਕੁ ਗੱਲ ਹੈ।
ਆ ਦੇ।
ਆ ਦੇਖੋ ਫੋਨ ਕੋ, ਪਰਨੀਤ ਦੇ ਕੋਲ ਬਹੁਤ ਹੀ ਵਧੀਆ ਫੋਨ ਹੈ, ਜਿਹਦੀ ਹਾਲਤ ਖਰਾਬ ਹੋਈ ਪਈ ਹੈ। ਚਲੋ ਜੀ, ਜਾਓ ਜੀ, ਜਾਓ ਜੀ, ਜਾਓ ਜੀ, ਜਾਓ ਜੀ, ਜਾਓ ਜੀ, ਬਾਏ ਬਾਏ, ਬਾਏ ਬਾਏ।
ਅੰਦਰ ਬੈਠੇ ਆ।
ਚਲੋ ਬੈਠੋ, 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 ਬੈਠੋ ਛੇਤੀ।
ਓਏ ਕਿ ਹੋ ਕੱਦੂ ਹੋ ਜਾਣਗੇ ਛੇਤੀ।
ਚਲ ਕੋਈ ਗੱਲ ਨਹੀਂ, ਬਣਾ ਲਾਂ ਕੱਦੂ ਤੂੰ ਚੱਲ।
ਚੱਲ ਬੈਠ।
ਚੱਲ ਫਤਿਹ, ਕੋਈ ਨਹੀਂ, ਦੋਨਾਂ ਪਾਸੇ ਵਿੰਡੋ ਲੜਦੇ ਕਾ ਤੂੰ।
ਬੈਠ ਤੇ ਫਿਰ ਗੱਡੀ ਲੇਟ ਗੱਡੀ ਲੇਟ ਹੋ ਰਹੀ ਹੈ।
ਚਲੋ
ਚਲੋ।
Bye bye. ਹੂੰ ਹੂੰ ਲਓ ਜੀ, ਟਾਈਮ ਹੋ ਗਿਆ ਆ ਸਾਢੇ ਸੱਤ ਹੋਣ ਹੀ ਵਾਲੇ ਆ ਬਸ। ਤੇ ਮੈਂ ਇੱਧਰ ਸਬਜ਼ੀ ਵਗੈਰਾ ਕੱਟ ਕੇ ਰੱਖ ਲਈ, ਅੱਜ ਬਣਾਉਣੀ ਹੈ ਅਰਬੀ। ਤੇ ਬਸ ਮੈਂ ਤੜਕਾ ਲਾਉਣ ਲੱਗੀ ਹਾਂ ਸਬਜ਼ੀ ਨੂੰ। ਤੇ ਇਸ ਤੋਂ ਬਾਅਦ ਮੈਂ ਸੋਚ ਰਹੀ ਹਾਂ ਕਿ ਕੱਲ੍ਹ ਹੈਗਾ ਸੰਡੇ ਤੇ ਮੈਂ ਸਫਾਈ ਹੁਣੇ ਕਰ ਲਵਾਂ। ਬਾਕੀ ਦੇਖਦੇ ਹਾਂ, ਸਮ ਟਾਈਮ ਮੂਡ ਤੇ ਡਿਪੈਂਡ ਹੁੰਦਾ ਆ। ਵੈਸੇ ਮੇਰੀ ਕੋਸ਼ਿਸ਼ ਹੈ ਕਿ ਮੈਂ ਕਰਾਂ ਜਿੰਨੀ ਕੁ ਹੁੰਦੀ ਹੈ। ਇੱਕ ਮੇਰੇ ਸਿਸਟਰ ਨਾਲ ਪੁੱਛ ਰਹੇ ਸੀਗੇ ਆਹ ਜਿਹੜਾ ਰੇਡੀਓ ਹੈ ਇਹਦੇ ਬਾਰੇ, ਤੇ ਇਹਦੇ 'ਚ ਆਪਣੇ ਬਿਨਾਂ ਮੈਮਰੀ ਕਾਰਡ ਤੋਂ ਵੀ ਜਿਹੜੇ ਸ਼ਬਦ ਹੈਗੇ ਨੇ ਉਹ ਚੱਲਦੇ ਨੇ। ਤੇ ਮੈਮਰੀ ਕਾਰਡ ਵੀ ਆਪਾਂ ਆਪਣੀ ਮਰਜ਼ੀ ਦੇ, ਆਪਣੀ ਚੋਇਸ ਦੇ ਜਿਹੜੇ ਸ਼ਬਦ ਕੀਰਤਨ ਇਹਦੇ 'ਚ ਹੈਗਾ ਆ ਉਹ ਪਾ ਸਕਦੇ ਆ। ਮੈਮਰੀ ਕਾਰਡ 'ਚੋਂ ਸਾਰੇ ਪਾ ਕੇ ਤੇ ਆਪਾਂ ਉਹ ਵੀ ਚਲਾ ਸਕਦੇ ਹਾਂ। ਤੇ ਇਹ ਚਾਰਜੇਬਲ ਹੈ, ਚਾਰਜ ਹੁੰਦਾ ਹੈ ਇਹ। ਤੇ ਇਹਦੇ 'ਚ ਮੈਂ ਸ਼ਬਦ ਤੁਹਾਨੂੰ ਥੋੜ੍ਹਾ ਜਿਹਾ ਲਾ ਕੇ ਦਿਖਾ ਦਿੰਦੀ ਹਾਂ, ਕਿਉਂਕਿ ਫਿਰ ਕਾਪੀਰਾਈਟ ਆ ਜਾਣਾ ਜਾਂ ਨਹੀਂ ਤਾਂ। ਆਹ ਇਹਦੇ ਤੇ ਨਾ ਨੰਬਰਸ ਲਿਖੇ ਹੋਏ ਨੇ ਤੇ ਇੱਥੇ ਬੈਕ ਸਾਈਡ ਆਹ ਦੇਖੋ, ਨੰਬਰਸ ਦੇ ਅਕੋਰਡਿੰਗ ਨਾ ਸਾਰਾ ਦਿੱਤਾ ਹੋਇਆ ਵੀ ਕਿਹੜਾ ਕਿਹੜਾ ਸ਼ਬਦ ਕਿਹੜੇ ਨੰਬਰ ਤੇ ਆ, ਜਾਂ ਕਿਹੜਾ ਪਾਠ, ਜਿੱਦਾਂ ਰਹਿਰਾਸ ਹੋ ਗਿਆ, ਨਿਤਨੇਮ ਹੋ ਗਿਆ, ਹਨਾ, ਆਪਣਾ ਜਪਜੀ ਸਾਹਿਬ ਹੋ ਗਿਆ, ਤੇ ਉਹ ਸਾਰੇ ਚੱਲਦੇ ਨੇ। ਤੁਸੀਂ ਉਹ ਨੰਬਰ ਨੂੰ ਪ੍ਰੈਸ ਕਰੋ। ਜਿੱਦਾਂ ਹੁਣ ਮੈਂ ਛੇ ਸੌ ਅਠਵੰਜਾ ਪ੍ਰੈਸ ਕਰਤਾ ਤਾਂ ਇੱਥੇ ਕੀਰਤਨ ਚੱਲਦਾ, ਤਾਂ ਇਹ ਕੀਰਤਨ ਚੱਲੂਗਾ ਹੁਣ। ਤੇ ਸਾਈਡ ਤੇ ਵੋਲੀਅਮ ਬਟਨ ਹੈ। ਵੋਲੀਅਮ ਘੱਟ ਕਰ ਰਹੀ ਹਾਂ because ਫਿਰ ਕਾਪੀ।
ਫਿਰ।
ਤੇ ਸ਼ਾਮ ਨੂੰ ਲੱਗਿਆ ਹੁੰਦਾ ਪਾਠ ਤੇ ਬੜਾ ਵਧੀਆ ਸਕੂਨ ਜਿਹਾ ਮਿਲਦਾ, ਨਾਲੇ ਬੰਦਾ ਕੋਲ ਕੰਮ ਕਰੀ ਜਾਂਦਾ, ਨਹੀਂ ਵੀ ਟਾਈਮ ਲੱਗਦਾ ਤੇ ਕੰਨਾਂ 'ਚ ਗੁਰਬਾਣੀ ਦੇ ਸ਼ਬਦ ਜਿਹੜੇ ਹੈਗੇ ਨੇ ਉਹ ਪੈ ਜਾਂਦੇ ਨੇ ਹਨਾ ਆਪਣੇ। ਲੋ ਜੀ, ਇੱਧਰ ਆਪਾਂ ਨੇ ਅਰਬੀ ਨੂੰ ਤੜਕਾ ਲਾ ਤਾ। ਤੇ ਮੈਂ ਜਿਹੜਾ ਅਰਬੀ ਨੂੰ ਤੜਕਾ ਲਾਉਂਦੀ ਹਾਂ, ਮੈਨੂੰ ਪਤਾ ਤੁਹਾਨੂੰ ਇਹਦਾ ਰੰਗ ਚਿੱਟਾ ਚਿੱਟਾ ਜਿਹਾ ਦਿਖਾਈ ਦਿੰਦਾ ਹੋਣਾ। ਮੈਂ ਨਾ ਪਿਆਜ਼, ਆਪਣਾ ਅਰਬੀ ਇਕੱਠਿਆਂ ਨੂੰ ਤੜਕਾ ਲਾ ਦਿੰਦੀ ਹਾਂ, ਜੀਰਾ ਤੇ ਅਜਵਾਇਣ ਪਾ ਕੇ, ਠੀਕ ਹੈ। ਉਸ ਤੋਂ ਬਾਅਦ ਫਿਰ ਜਦੋਂ ਇਹ ਹਲਕੀ ਜਿਹੀ ਭੁੰਨੀ ਗਈ ਨਾ ਚੰਗੀ ਤਰ੍ਹਾਂ, ਗੋਲਡਨ ਬਰਾਊਨ ਹੋ ਗਈ ਜਦੋਂ, ਤੇ ਉਦੋਂ ਆਪਾਂ ਨੇ ਇਹਦੇ ਵਿੱਚ ਜਿਹੜੇ ਮਸਾਲੇ ਹੈਗੇ ਨੇ ਉਹ ਐਡ ਕਰ ਦੇਣੇ ਨੇ, ਠੀਕ ਹੈ। ਜਦੋਂ ਬਣ ਗਈ ਨਾ ਇਹਦੀ, ਉਦੋਂ ਵੀ ਤੁਹਾਨੂੰ ਮੈਂ ਸ਼ਕਲ ਸੂਰਤ ਦਿਖਾਵਾਂਗੀ। ਫਿਲਹਾਲ ਤਾਂ ਵਿਚਾਰੀ ਅਜੇ ਵਾਈਟ ਵਾਈਟ ਬੇਰੰਗ ਲੱਗ ਰਹੀ ਹੈ, ਅਜੇ ਕੋਈ ਘੈਂਟ ਜਿਹੀ ਨਹੀਂ ਲੱਗ ਰਹੀ ਹੈਗੀ। ਪਲੱਸ ਮੈਂ ਨਾਲ ਆਟਾ ਗੁੰਨ ਕੇ ਰੱਖੂੰਗੀ। ਆਟਾ ਗੁੰਨਣ ਤੋਂ ਬਾਅਦ ਫਿਰ ਮੈਂ ਸਫਾਈ ਦਾ ਅਭਿਆਨ ਸ਼ੁਰੂ ਕਰਾਂਗੀ ਵੀ ਮੈਂ ਕੀ ਕਰਨਾ। ਇੱਕ ਤਾਂ ਨਾ ਆਹ ਮੈਡਮ ਜੀ ਨੇ ਬੁਟੀਕ ਦਾ ਕੰਮ ਸ਼ੁਰੂ ਤੇ ਕਰ ਲਿਆ, ਆਹ ਦੇਖ ਲਓ, ਇੱਕ ਇਹਦਾ ਅੰਦਰੋਂ ਕਮਰਾ ਭਰਿਆ ਹੋਇਆ ਕੱਪੜਿਆਂ ਦਾ, ਤੁਸੀਂ ਦੇਖਦੇ ਹੀ ਆ। ਇੱਥੇ ਵੀ ਬੁਟੀਕ ਵਾਲੇ ਕੱਪੜੇ ਪਏ ਨੇ ਸਾਰੇ, ਠੀਕ ਹੈ। ਤੇ ਆਹ ਜਿਹੜਾ ਬਾਹਰ ਬੈੱਡ ਹੈ, ਇਹਦੇ ਤੇ ਵੀ ਸਾਰੇ ਬੁਟੀਕ ਦੇ ਕੱਪੜੇ ਪਏ ਹੋਏ ਨੇ, ਸਾਰੇ ਪਾਸੇ boutique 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 ਹੋਇਆ ਪਿਆ ਏ। ਤੇ ਹੁਣ ਮੈਂ ਸਾਰੇ ਕੱਪੜੇ ਚੱਕ ਕੇ ਬੁਟੀਕ ਦੇ ਵਿੱਚ ਰੱਖਦੀ ਆ ਤੇ ਉਸ ਤੋਂ ਬਾਅਦ ਮੈਂ ਕਰੂੰਗੀ ਫਿਰ ਕੰਮ। ਵੈਸੇ ਇਸ ਟਾਈਮ ਮੇਰਾ ਬੜਾ ਜੀ ਕਰਦਾ ਕਿ ਮੈਂ ਛੱਤ ਤੇ ਜਾ ਕੇ ਬੈਠਾਂ ਦੋ ਪਲ ਸਕੂਨ ਦੇ ਸ਼ਾਂਤੀ ਨਾਲ, ਪਰ ਅਨਫੋਰਚੂਨੇਟਲੀ ਉਹ ਪਲ ਨਹੀਂ ਮਿਲਦੇ ਹੈਗੇ। ਚਲੋ ਕੋਈ ਗੱਲ ਨਹੀਂ, ਕਹਿੰਦੇ ਇਹ ਵੀ ਸੇਵਾ ਹੀ ਹੁੰਦੀ ਆ ਹਨਾ ਇੱਕ ਘਰ ਦਾ ਕੰਮ ਕਰਨਾ, ਤੇ ਫਿਰ ਮੈਂ ਕਿਉਂ ਪਿੱਛੇ ਰਵਾਂ, ਮੈਂ ਵੀ ਪੁੰਨ ਖੱਟ ਹੀ ਲਵਾਂ ਇਹ ਵਾਲੀ ਸੇਵਾ ਕਰਨ ਦਾ। ਤੇ ਚਲੋ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਕੰਮਕਾਰ ਕਰਨ ਤੋਂ ਬਾਅਦ ਮਿਲਦੀ ਹਾਂ, ਠੀਕ ਹੈ? ਵਿੱਚ ਵਿੱਚ ਤੁਹਾਨੂੰ ਦਿਖਾਉਂਗੀ ਕਿਉਂਕਿ ਹੁਣ ਮੇਰੇ ਕੋਲ ਕੋਈ ਕੈਮਰਾਮੈਨ ਹੈ ਨਹੀਂ, ਸਟੈਂਡ ਮੇਰੇ ਕੋਲ ਹੈ ਨਹੀਂ, ਤੇ ਤੁਹਾਨੂੰ ਮੈਂ ਵਿੱਚ ਵਿੱਚ ਸ਼ੋਅ ਕਰੂੰਗੀ ਕਿ ਮੈਂ ਕਿੰਨਾ ਕੁ ਕੰਮ ਕਰਦੀ ਪਈ ਹਾਂ ਤੇ ਮੈਂ ਕੀ ਕੀ ਕਰਦੀ ਪਈ ਹਾਂ।
ਸਕਦੀ ਬਣੀ ਜਾਂ ਕੱਲੀ ਫਰੋਜੀ ਆਈ ਹੈ। ਆ ਦੇਖੋ ਭੈਣੇ, ਦੇ ਟੈਨਸ਼ਨ ਲਓ, ਵਧੀਆ ਕਿ ਅੱਜ ਆ ਰਹੀ ਹੈ ਆਪਣੇ।
ਪਲੀਜ਼ ਵਧੀਆ ਚ ਦੇ ਦਿਓ, ਜਿੰਨੀ ਵਧੀਆ ਚ ਦੇ ਸਕਦੇ
ਹੈਲੋ ਭੇਜਿਆ, ਮੈਨੂੰ ਕੀ ਪਤਾ ਕਿ ਕਿਹੜਾ ਨੰਬਰ ਤੁਹਾਡਾ। ਹੁਣ ਤੁਸੀਂ ਮੈਨੂੰ ਭੇਜੋਗੇ ਤਾਂ ਹੀ ਮੈਂ ਭੇਜੂੰਗਾ ਅੱਗੇ।
ਹਾਂ
ਨੰਬਰ ਦੇ ਕੇ ਗਏ ਸੀ ਕੁਲਿੰਦਰ?
ਤੁਸੀਂ ਕੋਈ ਨਹੀਂ ਦੇਖ ਕੇ ਗਏ ਸੀ। ਆ ਦੇਖੋ, ਇਹ ਅੱਜ ਆਈ ਹੈ।
ਮੈਨੂੰ ਆਪਣਾ ਨੰਬਰ ਦੋ, ਮੈਂ ਥੋੜੀ ਹਾਰਡ ਹੈ ਹਨਾ,
ਆ ਕਿੰਨਾ ਪਿਆਰਾ ਸ਼ੇਡ ਹੈਗਾ, ਇਹ ਅੱਜ ਆਈ ਹੈ।
ਅਮਨ, ਇਹ ਮੈਚ ਕਰ ਰਿਹਾ ਉਹਦੇ ਨਾਲ ਪੂਰਾ ਹਨਾ? ਨਹੀਂ
ਇਹ ਥੋੜਾ ਜਿਹਾ ਫਰਕ ਹੈ।
ਉਨੀ ਕੇ ਚੱਲੂਗਾ,
ਹੈਗਾ ਵੀਰੇ ਥੋੜਾ ਜਿਹਾ।
ਉਨੱਤੀ ਜੀ ਦਿਖਾਇਓ ਹੁਣ।
ਉਨੱਤੀ ਹੀ ਹੈ ਬਣੇ ਵਾਲੇ, ਉਹ ਅਠੱਤੀ ਬਣੇ।
ਇਹ ਚ
ਅਮਨ, ਅਸੀਂ ਵੀ ਬਣਵਾਉਣੀਆਂ ਸੀ, ਅਸੀਂ ਤੇ ਸੂਟ ਹੀ ਨਹੀਂ ਸਿਲੈਕਟ ਕੀਤੇ, ਜੁੱਤੀਆਂ ਕਿੱਥੇ ਬਣਾਉਣੀਆਂ ਨੇ?
ਹਾਏ ਸੂਟ ਨਹੀਂ ਸਿਲੈਕਟ ਹੋਏ ਆਪਣੇ ਤੇ ਮੈਨੂੰ ਜੁੱਤੀਆਂ ਕਿੱਥੋਂ ਬਣਾਉਣੀਆਂ ਨੇ? ਅੱਜ ਵੀ ਕਰ ਲਈਏ, ਰਾਤ ਨੂੰ ਭੇਜ ਦਾਂਗੇ। ਕਲਰ ਡਾਈ ਇਹ ਉਨੱਤੀ ਹੀ ਹੈ ਨਾ?
ਬਹੁਤ ਸੋਹਣਾ ਪੀਸ ਹੈ ਬਣੇ ਵਾਲਾ। ਆ ਉਨੱਤੀ ਹੈ ਬਣੇ।
ਇਹ ਚ ਕਲਰ ਦੇਖੋ ਵੀਰੇ,
ਮੈਂ ਤੈਨੂੰ ਕਹਿ ਤੇ ਰਹੀ ਆ ਵੀ ਮੈਂ ਮਹਿਰੂਨ ਮਹਿਰੂਨ ਜਿਹਾ ਕਹਿ ਰਹੀ ਆ,
ਆਦੇ ਬਣੇ, ਇੱਕ ਚੀਜ਼ ਹੋਰ ਆਈ ਹੈ ਹੁਣ।
ਆਪਾਂ ਡਾਈ ਕੀਤੇ ਕਰਾਈ ਲੈ ਲੈਂਦੇ ਆ। ਸਾਟਨ ਸਿਲਕ ਦੇ ਵਿੱਚ ਬਹੁਤ ਸੋਹਣੇ ਕਲਰ ਆਏ ਹੋਏ ਨੇ।
ਫਿਰ ਉੱਥੋਂ ਜਾ ਕੇ ਸਿਲੈਕਟ ਕਰ ਲਾਂਗੇ।
ਆਹੋ ਜਾ ਕੇ ਕਹਿੰਦੀ ਆ।
ਕੀ ਪਤਾ ਉੱਥੇ ਦੇਖ ਕੇ ਕੋਈ ਬੈਗ ਆ ਵੀ ਕਲਰ ਸੋਹਣਾ ਹੈ, ਸੋਹਣੀ ਲੱਗ ਰਹੀ ਹੈ।
ਆਦੇ ਬਣੇ, ਆਦੇ ਇੱਕ ਚੀਜ਼ ਆਈ ਹੈ ਬਹੁਤ ਸਪੈਸ਼ਲ, ਇਹ ਅੱਜ ਆਇਆ ਸਪਰਿੰਗ ਦਾ। ਦੇਖੋ ਬਣੇ, ਕਿੰਨਾ ਹੈਵੀ ਪੀਸ ਹੈਗਾ। ਇਹ- ਇਹਦੇ ਚ ਪੰਜ ਚਾਰ ਪੰਜ ਸ਼ੇਡ ਆਏ ਬਣੇ ਇਹ ਜੁੱਤੀ ਵਿੱਚ।
ਦਿਖਾਈ ਅਮਨ।
ਇਹ ਚੱਲ ਰਹੀ ਆ ਸੂਟ, ਚੱਲ ਤਾਂ ਰਹੀ ਨਹੀਂ।
ਵੱਡੇ ਭਾਈ ਵਧੀਆ ਹੈ ਜਿਹੜੀ ਬਲੈਕ।
ਬਲੂ ਸ਼ੇਡ ਤਾਂ ਨਹੀਂ ਹੋਊਗੀ?
ਹਾਂਜੀ ਬਣੇ, ਬਲੂ ਸ਼ੇਡ ਨਹੀਂ, ਬਲੂ ਹਾਂ ਪਿਆ ਹੈਗਾ, ਹੈਗਾ ਬਲੂ।
ਆਹ ਬਲੂ ਸ਼ੇਡ ਤਾਂ ਨਹੀਂ ਹੋਊਗੀ?
ਫਿਰ ਬਲੂ ਉਹ ਸਾਰੀ ਨਹੀਂ ਬਲੂ ਜਿਹੀ ਹੋਣੀ।
ਬਲੂ ਚ ਅਠੱਤੀ ਨੰਬਰ ਬਣੇ, ਛੋਟਾ ਬਣੇ।
ਇਹਦੇ ਨਾਲ ਚੱਲੂਗੀ ਉਹਦਾ ਦੁਪੱਟਾ ਬਲੂ ਕਲਰ ਦਾ, ਪੇਸਟਿੰਗ ਸਾਰੀ ਬਲੂ ਦੀ ਕੀਤੀ।
ਹਾਂ, ਇਹ ਹੈਗਾ ਕੰਟਰਾਸਟ ਹੋ ਕੇ ਚੱਲੂਗਾ।
ਹਾਂ
ਇਹ ਤਾਂ ਤੂੰ ਦੁਪੱਟਾ ਲੈ ਕੇ ਆਏਂਗੀ ਸ਼ਰਟ?
ਮਾੜਾ ਜਿਹਾ ਬਲੈਕ ਦਿਖਾ ਦਿਓ ਫਿਰ। ਇਹ ਕਹਿੰਦਾ
ਇਹ ਕਿਵੇਂ?
ਹਾਂਜੀ ਦਿਖਾਤਾ
ਪੀਸ ਤੇ ਵੀ ਸੈੱਟ ਆਇਆ, ਉਹ ਕਹਿੰਦਾ ਥੋੜਾ ਜਿਹਾ ਉਹ ਮਤਲਬ
ਹਾਂਜੀ, ਵਧੀਆ
ਇਹ ਪਾਈ ਪਾਣ ਤੇ
ਚੁੱਭਿਆ ਮੇਰੇ।
ਭਾਜੀ, ਤੁਸੀਂ ਲੈਣੀ ਪੰਜਾਬੀ ਜੁੱਤੀ?
ਆ ਦੇਖ
ਨਹੀਂ ਲੈਣੀ?
ਅੰਗਰੇਜ਼ੀ।
ਆ ਬਣੇ,
ਮੇਰੀ ਤਾਂ ਅੱਡੀਆਂ ਦੇਖੋ,
ਭਾਜੀ ਲੈ ਲਓ ਇਹਦੇ ਨਾਲ ਦੀ। ਆਹ ਦੇਖੋ ਸਾਹਮਣੇ ਟੰਗੀਆਂ ਨੇ,
ਅੱਡੀਆਂ ਮੇਰੀ ਉਹ ਕਰਨ ਲੱਗ ਜਾਂਦੀਆਂ ਨੇ, ਛਾਲਾ ਪੈ ਜਾਂਦਾ ਅੱਡੀਆਂ।
ਪਾ ਕੇ ਤਾਂ ਦੇਖੋ।
ਆਓ ਜੀ।
ਨਹੀਂ, ਪੰਜਾਬੀ ਨਾਲ ਤਾਂ ਵੈਸੇ ਸਾਰਿਆਂ ਦੇ ਹੀ ਪੈ ਜਾਂਦਾ ਨਾ।
ਉਹ ਜਲਸਾ ਨੂੰ ਬਚ ਲਿਆ।
ਅਮਨ, ਸੋਹਣੀ ਲੱਗ ਰਹੀ ਸੀ, ਕਰੀਮ ਦੇ ਨਾਲ ਕੰਟਰਾਸਟ ਘੈਂਟ ਲੱਗ ਰਿਹਾ ਨਾ ਦਾ।
ਬਹੁਤ ਸੋਹਣਾ ਪੀਸ ਹੈ ਬਣੇ, ਇਹ ਹੁਣ ਆਇਆ ਬਣੇ, ਇਹ ਮੈਨੂੰ ਇੱਕ ਦੋ ਕਲਰ ਹੋਰ ਵੀ ਇਹਦੇ ਵਿੱਚ ਹੀ।
ਉਹਨਾਂ ਦਾ ਸੂਟ ਹੈਗਾ ਮਾਊਸ ਕਲਰ ਦਾ, ਨਾਲ ਮਹਿਰੂਨ ਉਹ ਪੇਸਟਿੰਗ ਹੈ ਸਾਰੇ ਸੂਟ ਤੇ।
ਅੱਛਾ,
ਹੂੰ ਦੁਪੱਟੇ ਤੇ ਮਹਿਰੂਨ ਪੇਸਟਿੰਗ
ਹਾਂ, ਆਹ ਥੋੜਾ ਮੈਚ ਕਰ ਰਿਹਾ ਵਾਲਾ।
ਫਿਰ ਸੋਹਣੇ ਲੱਗੂਗੀ ਮਹਿਰੂਨ।
ਇਹਦੇ ਨਾਲ।
ਆ ਦੇਖ ਬਣੇ, ਇਹ ਅੱਜ ਹੀ ਆਇਆ ਪੀਸ।
ਹਾਂ ਅਮਨ, ਇਹਨਾਂ ਦਾ ਤੇਰਾ ਸਿਉਣੀ ਇੱਕ।
ਤੇ ਫਿਰ ਪਾਕਿਸਤਾਨੀ ਸਟਾਈਲ
ਅਮਨ
ਇਹ ਆ ਦੇਖ ਬਣੇ,
ਵਿੱਚ ਹੈ ਨਹੀਂ ਹੋਰ ਕੋਈ?
ਆਹ ਦੇਖ।
ਇਹ ਅੱਜ ਹੀ ਆਇਆ ਬਣੇ ਪੀਸ।
ਸਾਈਜ਼ ਛੋਟਾ ਹੋ।
ਇਹ ਕਲਰ ਅੱਜ ਹੀ ਆਏ ਬਣੇ ਸਾਰੇ ਜੁੱਤੇ ਦੇ।
ਆਹ ਸੋਹਣੀ ਲੱਗੂ ਉਹਦਾ ਸੂਟ ਨਾਲ।
ਹਾਂ ਅਮਨ, ਆਹ ਸੋਹਣੀ ਲੱਗੂਗੀ ਇਹਦੇ ਨਾਲ।
ਪਰ ਇਹਦੇ ਨਾਲ ਇੱਕ ਗ੍ਰੀਨ ਕਲਰ ਮੈਂ ਲੈ ਤੇ ਗਈ ਹਾਂ ਪਹਿਲਾਂ।
ਆਹ ਮਹਿਰੂਨ ਨਹੀਂ, ਬਲੂ।
ਇਹਦਾ ਕਲਰ ਪੀਕੋਕ ਸ਼ੇਡ ਤਾਂ ਨਹੀਂ ਕਿਤੇ?
ਉਹ ਜਲਸਾ ਦਿਖਾ ਲੈਂਦੇ ਯਾਰ।
ਲਿਆ ਦਿਖਾ ਪਾ ਕੇ।
ਪਰ ਆਹ ਚੀਜ਼ ਮੈਨੂੰ ਘੈਂਟ ਲੱਗ ਰਹੀ ਹੈ।
ਇਹਦੇ ਵਿੱਚ ਛੋਟੀ ਹੈਗੀ ਆ।
ਇਹਦੇ ਇਹਦੇ ਛੋਟੀ ਕਰਨੀ ਕੋਈ
ਸਰ, ਦਿਖਾ ਦਿਓ ਪਲੀਜ਼ ਕੋਈ ਹੋਰ।
ਬਲੂ ਹੈ ਕਿ ਪੀਕੋਕ ਸ਼ੇਡ ਹੈ?
ਛੋਟੀ ਕਰਨੀ ਮਤਲਬ ਟਾਈਟ ਹੈ, ਮਤਲਬ ਖੁੱਲੀ ਹੈ, ਇੱਕ ਉਂਗਲ ਐ ਪੈਂਦੀ।
ਇਹਦੇ ਨਾਲ ਰੱਖ ਦੇ।
ਇੱਕ ਨੰਬਰ ਛੋਟੀ ਹੋ ਜੀ। ਦੇਖੋ ਭਾਈ, ਹੁਣ ਸਭ ਤੋਂ ਛੋਟਾ ਸਾਈਜ਼ ਹੈਗਾ ਬੱਚੇ ਦਾ ਇਹ।
ਪੀਕੋਕ ਸ਼ੇਡ ਹੈ, ਬਲੂ ਨਹੀਂ ਹੈਗੀ।
ਮਤਲਬ ਹੋਰ ਤੁਹਾਡੇ ਕੋਲ ਹੈ ਹੀ ਨਹੀਂ।
ਇਹ ਤੋਂ ਛੋਟਾ ਸਾਈਜ਼ ਨਹੀਂ ਆਉਂਦਾ ਜੀ, ਲਾਸਟ ਸਾਈਜ਼ ਹੈ ਜੀ।
ਅਮਨ, ਮਹਿਰੂਨ ਦੇ ਨਾਲ ਐਵੇਂ ਦੀ ਕਢਾਈ ਕਰਾ ਕੇ ਆ ਦੇ, ਕਿੰਨਾ ਸੋਹਣਾ ਕੰਟਰਾਸਟ ਬਣੂਗਾ ਨਾ।
ਇਹਦੇ ਪਰ ਪਰ ਹਾਂ ਜਾਏ ਆਏ ਕੋਈ ਗੱਲ ਨਹੀਂ ਜੀ।
ਆਹ ਕਰ ਲਈ ਇੱਕ ਚੱਲ ਰਹੀ ਵੈਸੇ ਆਹ ਸੂਟ ਨਾਲ
ਕਿਹੜੀ ਆ ਵਾਲੀ? ਹਾਂ, ਇੰਨਾ ਕੁ ਫਰਕ ਤਾਂ ਹੁੰਦਾ ਹੀ ਯਾਰ, ਉੱਨੀ ਇੱਕੀ ਵੈਸੇ
ਹਨਾ,
ਮਨੋਂ
ਹੋਰ ਕੋਈ ਆਪਸ਼ਨ ਨਹੀਂ ਹੈਗੀ?
ਐਗਜ਼ੈਕਟ ਤਾਂ
ਲੱਗ ਰਹੀ ਹੈ ਯਾਰ ਉਹ ਵਾਲੀ।
ਇਹ ਤੋਂ ਛੋਟਾ ਸਾਈਜ਼ ਨਹੀਂ ਆਉਂਦਾ ਜੀ।
ਮਿਲਦੀ ਨਹੀਂ।
ਆਈ ਆਉ ਬਲੈਕ।
ਇਹਦੇ ਨਾਲ।
ਹੂੰ,
ਨਹੀਂ, ਬਲੈਕ ਚ ਹੋਰ ਦਿਖਾ ਦਿਓ ਕੋਈ।
ਸੋਹਣੀ ਲੱਗੂਗੀ।
ਇੰਨਾ ਛੋਟਾ
ਸੋਹਣੀ ਲੱਗ ਰਹੀ ਹੈ ਅਮਨ।
ਲਾਈਟ ਨਾਲ ਡਾਰਕ ਦਾ ਕੰਬੀਨੇਸ਼ਨ ਵਧੀਆ ਲੱਗੂਗਾ।
ਸਾਈਜ਼ ਹੈ, ਜੋਕਰ ਸਾਈਜ਼ ਹੈ ਜੀ, ਬਹੁਤ ਛੋਟਾ ਸਾਈਜ਼ ਇਹ ਵੀ ਜੁੱਤੀ ਸਪੈਸ਼ਲਟੀ ਹੈ ਜਾਂ ਸਿੰਪਲ ਜੀ ਪਵਾ ਦੋ।
ਹਾਂ,
ਪੈਸੇ ਨੂੰ ਤੇਰਾ ਭੈਣ ਦਾ ਆਰਾਮ ਕਰੂਗਾ।
ਤੁਹਾਡੇ ਵਾਸਤੇ ਨੌ ਵਜੇ ਹੈ ਜੀ, ਸਾਡੇ ਵਾਸਤੇ ਤੁਹਾਨੂੰ ਪਤਾ ਸਾਡੀ ਕੁਆਲਿਟੀ ਹੋਰ
ਉਹਦੇ ਤੇ ਉਨਤਾਲੀ ਉਹਦਾ ਸਾਈਜ਼।
ਕਿਹਦਾ? ਇਹਦਾ?
ਹਾਂ, ਇਹ ਆਪਣਾ ਲਿਆਂਦੀ ਸੀ ਘਰੋਂ ਆਪਾਂ।
ਇਹਦੇ ਤੇ ਪੰਜ ਨੰਬਰ ਲਿਖਿਆ ਹੋਣਾ, ਇਹ ਨਹੀਂ ਪਤਾ ਉਨਤਾਲੀ ਦਾ ਕੀ ਹਿਸਾਬ ਕਿਤਾਬ ਹੈ।
ਦੇਖ ਲਓ, ਬਸ ਆਈ ਆਉਂਦੀ ਸਾਡੇ ਕੋਲ।
ਵੀਰੇ, ਉਹ ਤੇ ਪੰਜ ਨੰਬਰ ਲਿਖਿਆ ਹੋਇਆ ਹੈ, ਇਹ ਤੇ ਉਨਤਾਲੀ ਹੈ ਕੋਈ
ਉਹ ਪੰਜ ਨੰਬਰ ਉਹ ਉਹਦੇ ਵੀ ਸੇਮ ਸਾਈਜ਼ ਹੁੰਦਾ ਜੀ।
ਸੇਮ ਹੀ। ਇਹ ਥੋੜੀ ਟਾਈਟ ਆ ਰਹੀ ਹੈ।
ਆਹ ਦੇਖੋ, ਆਹ ਦੇਖੋ, ਇਹ ਪੰਜ ਨੰਬਰ ਲਿਖਿਆ ਹੁੰਦਾ ਨਹੀਂ, ਇਹ ਸੇਮ ਸਾਈਜ਼ ਹੁੰਦਾ ਜੀ ਇਹਨਾਂ ਦਾ।
ਹਾਂ ਹਾਂ ਠੀਕ ਹੈ।
ਹਾਂਜੀ ਹਾਂਜੀ, ਹੋਰ ਵੀ ਹੈ ਇਹ ਪਾਕਿਸਤਾਨ ਵਿੱਚ।
ਮੈਂ ਇਹ ਚ ਪਾਕਿਸਤਾਨੀ ਸਟਾਈਲ ਚ ਹੈ, ਦੇ ਦੋ ਇੱਕ ਚ ਹੈਗੀ ਕਲਰ।
ਆ ਦੇਖੋ, ਤੁਹਾਨੂੰ ਦਿਖਾਵਾਂ
ਆ ਵੀ ਕਲਰ ਕਿੰਨਾ ਸੋਹਣਾ ਨਾ,
ਹੂੰ
ਗੋਲਡ ਦੇਵਾ ਪਾਕਿਸਤਾਨ ਵਿੱਚ।
ਵਰਕ ਹੀ ਬੜਾ ਸੋਹਣਾ ਕੀਤਾ ਹੋਇਆ।
ਮਹਿਰੂਨ ਨਹੀਂ ਹੈਗੀ ਕੋਈ?
ਨਹੀਂ ਪੁੱਤ, ਉਹ ਹੋਰ ਦੇ ਹੋਰ ਬਥੇਰੇ ਡਿਜ਼ਾਈਨ।
ਮਹਿਰੂਨ ਦੇ ਦੋ ਪਾਕਿਸਤਾਨ।
ਆ ਵੀ ਜੁੱਤੀ ਤੇ ਚੇਂਜ ਕਰਨਾ ਨਾ ਨੰਬਰ, ਆ ਜੁੱਤੀ ਦਾ ਨੰਬਰ ਚੇਂਜ ਕਰਨਾ ਨਾ।
ਹੂੰ
ਹਲੋ ਬਣੇ, ਹੈਲੋ, ਪਾਕਿਸਤਾਨ ਵਿੱਚ।
ਵੀਰੇ, ਮੈਂ ਨਾ ਤੁਹਾਡੇ ਕੋਲ ਇੱਕ ਜੁੱਤੀ ਖੜੀ ਸੀ ਤੇ ਉਹਦੇ ਨਾਲ ਪਈ ਪਈ ਤੇ ਮਗਰੋਂ ਤਾਂ ਸਾਰੇ ਨਾਲ ਤਾਂ ਲੱਥ ਗਿਆ ਸਾਰਾ ਦਬਕਾ।
ਹਾਂਜੀ ਬਣੇ, ਕਦੋਂ?
ਹਾਏ, ਤਾਂ ਆ ਨਹੀਂ ਰਹੀ। ਉਨਤਾਲੀ ਹੀ ਇਹ?
ਅੱਠ ਅੱਠ ਨੌਂ ਹੈ ਜੀ ਯਾਰ। ਇਹ ਸਾਈਜ਼ ਸਾਈਜ਼ ਕੋਈ ਕੋਈ ਸਾਈਜ਼ ਦੇ ਵਿੱਚ ਨਾ ਨੰਬਰ ਦੇਸੀ ਹੁੰਦੇ ਹੈਗੇ।
ਦੂਸਰਾ ਪੈਰ ਪਾ।
ਉਨਤਾਲੀ ਹੀ।
ਆ ਉਨਤਾਲੀ ਵਿੱਚ ਆਹ ਸਾਈਜ਼ ਲੱਗਿਆ ਹੋਊ ਜੀ।
ਤੇਰਾ ਤੇ ਦੀਦੀ ਦਾ ਸਾਈਜ਼ ਸੇਮ ਹੈ ਜਿੰਨਾ ਵਾਸਤੇ ਲੈਣੀ ਤੂੰ?
ਆ ਉਨਤਾਲੀ ਹੀ ਸਾਈਜ਼ ਉਹਨਾਂ ਦਾ ਵੀ।
ਆ ਲਓ ਜੀ,
ਦੇਖੋ ਜੀ।
ਇਹ ਸੋਹਣੀ ਲੱਗਣੀ ਨਾ।
ਹੂੰ, ਸੋਹਣੀ ਲੱਗ ਰਹੀ ਹੈ ਵੀ।
ਕਢਾਈ ਸੋਹਣੀ ਹੈ ਬਣੇ, ਇਹ ਤਾਜ਼ੀ ਜੁੱਤੀ ਆਈ ਹੋਈ ਬਣੇ।
ਇਹ ਵੀ ਉਨਤਾਲੀ ਹੈ?
ਨਾ ਨਾ, ਇਹ ਵੱਡਾ ਇਸ ਤੋਂ ਇੱਕ ਨੰਬਰ ਆ ਉਨਤਾਲੀ ਤੋਂ ਆ ਵਾਲੀ ਹੈ ਬਣੇ।
ਅੱਛਾ, ਨਹੀਂ ਫਿਰ ਉਨਤਾਲੀ ਹੀ ਗਿਆ ਤਾਂ।
ਪਰ ਇਹ ਤੈਨੂੰ ਟਾਈਟ ਤਾਂ ਨਹੀਂ ਲੱਗ ਰਿਹਾ?
ਮੈਨੂੰ ਤਾਂ ਟਾਈਟ ਲੱਗਾ, ਦੀਦੀ ਤੇ ਪਤਾ ਨਹੀਂ,
ਹਨਾ, ਲੱਗ ਰਿਹਾ, ਤੇਰੇ
ਕਿਹੜੀ
ਪਰ ਦੀਦੀ
ਪੈਰ ਦੇਖ ਕੇ ਲੱਗ ਰਿਹਾ ਕਿ ਟਾਈਟ।
ਆ ਤਾਜ਼ੀ ਜੁੱਤੀ ਆਈ ਆ, ਮੈਨੂੰ ਦੇ ਬਣੇ, ਆ ਮੈਨੂੰ ਦਿਓ। ਇਹ ਦੂਜੀ ਜੁੱਤੀ ਆਈ ਹੈ ਤਾਜ਼ੀ, ਜਦ ਪੰਜੇ ਚੱਕੂ ਨਾ ਫਿਰ ਹੁਣ ਉਹਦੇ ਬਰਾਬਰ ਸਾਈਜ਼ ਹੋ ਜਾਊਗਾ।
ਤਾਜੀ ਨੂੰ ਤੜਕਾ ਲੱਗ ਰਿਹਾ ਹੁੰਦਾ।
ਹਲੇ ਬਣੇ, ਇਹ ਫਿਰ ਹੁਣ ਤਾਜ਼ੇ ਬਣ ਗਿਆ, ਇਹ ਥੋੜੀ ਮੋਟੀ ਨਾ ਕੁਲਕੁਲ ਲੱਗੇ ਨਹੀਂ ਹੁੰਦਾ ਜੁੱਤੀ ਉੱਤੇ,
ਫਰੈਸ਼ ਹੈ ਇਹ।
ਠੀਕ ਹੈ।
ਤਾਂ ਗੱਲ ਹੁੰਦੀ ਬਣੇ।
ਇਹਦੇ ਨਾਲ ਕੀ ਹੋ ਗਿਆ?
ਇਹਦੇ ਨਾਲ ਖੁੱਲੀ ਹੋ ਗਈ।
ਹੁਣ ਇਹਦੇ ਨਾਲ ਹੀ ਮੰਨ ਜਾਂਦਾ ਫਿਰ। ਹਲੇ ਬਣੇ,
ਇਹ ਨਾਲ ਹੀ ਰੱਖ ਲੈਨੇ ਆ ਕਿ ਜਦੋਂ ਲੱਗੀ ਟਾਈਟ ਨਾਲ ਦੀ ਨਾਲ ਖੁੱਲੀ ਕਰ ਲਈ।
ਇੱਕ ਤਾਂ ਆਹ ਕਰ ਲੈਣੇ ਮਹਿਰੂਨ ਸੂਟ ਨਾਲ, ਉਹਨੇ ਮਾਊਸ ਕਲਰ ਸੂਟ ਨਾਲ। ਇੱਕ ਤਾਂ ਆਹ ਕਰ ਦੋ ਵੀਰੇ।
ਹਾਂ, ਉਹਦੇ ਨਾਲ ਸੋਹਣੀ ਲੱਗ ਵਿੱਚ ਉਹਦੇ ਹੈਗਾ ਟੱਚ ਮਹਿਰੂਨ ਦਾ।
ਕਰ ਲਓ ਕੋਈ।
ਹਾਂ, ਤੇ ਇੱਕ ਆਹ ਬਲੂ ਕਰ ਦੋ।
ਹਾਂਜੀ, ਆਈ ਬਣੇ ਤੇ ਚੱਲ ਜਾਂਦੇ
ਦੇਖ ਲਓ, ਸਾਈਜ਼ ਚੈੱਕ ਕਰ ਲਿਓ।
ਜਿਹੜੇ ਜੀ ਆਪਣੇ ਚੈਨਲ ਤੇ ਨਵੇਂ, ਜਿਨ੍ਹਾਂ ਨੂੰ ਭੈਣਾਂ ਦੇ ਬੁਟੀਕ ਦੇ ਚੈਨਲ ਤੇ ਨਹੀਂ ਪਤਾ, ਜੁੱਤੀਆਂ, ਜਿਊਲਰੀ, ਨਾਈਟ ਸੂਟ, ਹਰੇਕ ਤਰ੍ਹਾਂ ਦੀ ਜਿਹੜੀ ਚੀਜ਼ ਹੈਗੀ ਅਸੀਂ ਤੁਹਾਨੂੰ ਪਾਰਸਲ ਕਰ ਸਕਦੇ ਹਾਂ। ਤੇ ਤੁਸੀਂ ਜਿਹੜੀ ਵੀ ਆਰਡਰ ਕਰਨੀ ਹੈ, ਅਮਨ ਆਪਣਾ ਨੰਬਰ ਬੋਲ ਦੇ ਇੱਥੇ।
ਤੇ ਬਣੇ, ਇਹ ਨਵੀਂ ਨਵੀਂ ਆਈ ਹੁਣ ਇਹ।
ਇਕਿਆਸੀ ਚਾਰ ਬਾਹਠ ਦਸ ਪੰਜ ਸੌ ਇੱਕੀ।
ਫੇਰ ਬੋਲ, ਜਿੱਦਾਂ ਉੱਤੇ ਬੋਲਦੇ ਹੁੰਦੇ ਸੀ ਦੂਰਦਰਸ਼ਨ ਤੇ, ਇਕਿਆਸੀ ਚਾਰ ਬਾਹਠ ਦਸ ਪੰਜ ਇੱਕੀ।
ਆਦੇ ਬਣੇ, ਕਿੰਨਾ ਸੋਹਣਾ ਪੀਸ ਆਇਆ।
ਨਹੀਂ ਵੀਰੇ, ਮੈਨੂੰ ਨਹੀਂ ਪਸੰਦ ਇਹਨਾਂ ਚੋਂ ਮੈਨੂੰ ਕੋਈ ਵੀ ਨਹੀਂ ਪਸੰਦ ਆਈ ਜਿਹੜੀ ਮੈਂ ਕਹਦਾ ਵੀ ਹਾਂ ਹਾਂ।
ਲਓ ਜੀ, ਨਾ ਇਹ ਨਹੀਂ ਕਲਰ ਸੋਹਣਾ। ਅਮਨ, ਜਿਹੜੀ ਸਾਰਿਆਂ ਨਾਲ ਚੱਲੂਗੀ ਉਹ ਤੇ ਫਿਰ ਉਹੀ ਚੱਲੂਗੀ ਜਿਹੜੀਆਂ ਆਪਾਂ ਲੈਣੇ ਹੁੰਦੇ ਆ ਇਹੋ ਜਿਹੇ ਕਲਰ ਦੀਆਂ।
ਹਾਂ,
ਤੁਹਾਨੂੰ ਮੈਂ ਜਿਹੜਾ ਮਾਲ ਆ ਰਿਹਾ, ਮੈਂ ਤੁਹਾਨੂੰ ਉਹਦੇ ਵਿੱਚ ਦਿਖਾਉਂਦਾ ਵੀ ਜਿੰਨੇ ਵਾਰ ਆਉਂਗੇ ਤੁਸੀਂ।
ਉਨੱਤੀ ਚ ਦਿਖਾ ਰਹੇ ਹੋ?
ਆ ਦੇਖੋ, ਹਾਂ, ਆ ਦੇਖੋ ਕਿੰਨਾ ਪਿਆਰਾ ਪੀਸ ਬਣੇ। ਇਹ ਸਾਰੀ ਥਰਟੀ ਨਾਈਨ ਨਹੀਂ ਹੈਗੀ।
ਇਹ ਸਾਰਿਆਂ ਨਾਲ ਜਿਹੜੀ ਕਹਿ ਰਹੀ ਚੱਲੇਗੀ।
ਹੂੰ, ਉਹ ਇਹ ਜ਼ਿਆਦਾ ਡਾਰਕ ਬਣਾ ਗਿਆ, ਜ਼ਿਆਦਾ ਪਿੰਕ ਟੱਚ ਇਹਦੇ ਵਿੱਚ ਦਿੱਤਾ
ਇਹ ਦੋ ਪੀਸ ਵਿੱਚ ਇੱਕ ਇੱਕ ਪੀਸ ਰਹਿ
ਹਾਂ, ਇਹ ਚ ਜ਼ਿਆਦਾ ਪਿੰਕ
ਹੋਇਆ।
ਮੇਰੀ ਭੈਣੇ, ਇਹ ਦੋਨੋਂ ਚ ਇੱਕ ਲੈ ਲਓ ਪੀਸ, ਇਹ ਦੋਨੋਂ ਪੀਸ ਹੋਣੇ ਭੈਣੇ।
ਹੈ ਵੀ।
ਉਹ ਬਾਕੀ ਜ਼ਿਆਦਾ ਕਲਰਫੁਲ ਆ ਜਾਂਦੇ, ਇਹ ਦੋਨੋਂ ਪੀਸ ਓਕੇ ਬਣੇ ਇਹਦੇ ਵਿੱਚ।
ਹੂੰ,
ਇਹ ਵੀ ਅਮਨ ਕਿਸੇ ਕਿਸੇ ਸੂਟ ਨਾਲ ਹੀ ਚੱਲੂਗੀ।
ਹੋਰ
ਉਹਦੇ ਨਾਲ ਦੀ ਲੈ ਲੈ ਜਿਹੜੇ ਸਿੰਪਲ ਹੁੰਦੀਆਂ ਨੇ।
ਸਿੰਪਲ ਦੇ ਦੋ ਇੱਕ ਮੈਮ ਜਿਵੇਂ।
ਆਈਏ ਮੈਂ ਦਿਖਾਵਾ ਕੋਈ ਸਿੰਪਲ ਪਾਕਿਸਤਾਨੀ ਆਈਏ।
ਸਿੰਪਲ ਦਿਖਾ ਦਿਓ।
ਹਾਂ, ਪਾਕਿਸਤਾਨ ਸੋਹਣੀ ਜਿਹੀ ਦਿਖਾ ਦੇ ਕੋਈ,
ਹਾਂ, ਇਹਨਾਂ ਚੋਂ ਦਿਖਾ ਦਿਓ।
ਆਹ ਦੇਖੋ ਜੀ, ਇਹ ਆਈਏ ਕੋਈ ਡਿਫਰੈਂਟ ਜੀ। ਇਹ ਲੱਗੀ ਜਿਹੜਾ ਮੈਂ, ਇਹ ਬੜੀ ਕੰਫਰਟੇਬਲ ਜੁੱਤੀ ਹੁੰਦੀ ਬਣੇ,
ਹਾਂ, ਇਹੋ ਜੀ
ਕੰਫਰਟੇਬਲ ਵੀ ਹੋਵੇ ਤੇ ਅੱਛੀ ਵੀ ਹੋਵੇ ਕੁਆਲਿਟੀ।
ਇੱਕ ਨੰਬਰ ਕੁਆਲਿਟੀ ਹੈ। ਕਹਿੰਦੇ ਕੁਆਲਿਟੀ ਹੈ ਜਿਹੜੀ ਜਿਹੜੀ ਪਤਾ ਲੱਗਦਾ ਪੈਰ ਦੇ ਵਿੱਚ।
ਸੋਹਣੀ ਲੱਗ ਰਹੀ ਹੈ ਪਾਈ ਹੋਈ।
ਆਹ ਦੇਖੋ, ਮੋਰ ਆ ਰਹੀ ਹੈ ਇਹਦੇ ਵਿੱਚ।
ਮੋਰ ਵਾਲੀ ਦਿਖਾ ਵੀਰੇ ਪਹਿਲਾਂ ਤਾਂ।
ਆਹ ਦੇ ਬਣੇ ਪਾਕਿਸਤਾਨੀ ਦਾ
ਮੇਰਾ ਝੋਲਾ ਫੜ ਕੇ ਰੱਖੋ ਉਧਰ, ਉਹ ਸਾਡੇ ਇੱਥੇ ਨਾ ਰਹਿ ਜਾਏ ਕਿਤੇ, ਸੂਟ ਸਵੇਰੇ ਭੇਜਣੇ ਨੇ ਕਿਤੇ, ਇੱਥੇ ਰਹਿ ਜਾਏ।
ਮੋਰ ਦੇ ਮੋਤੀ ਜ਼ਿਆਦਾ ਨਹੀਂ ਉਹ ਰੰਗ ਬਰੰਗੇ ਜਿਹੇ
ਮੋਤੀ ਨਾ ਇਹਦੇ ਉੱਤੇ ਜੀ, ਚੀਜ਼ ਵੀ ਹੋਰ ਹੈ ਜੀ।
ਮੋਰ ਵਿਚਾਰਾ ਪੈਰਾਂ 'ਚ ਰੋਲ ਦੇਣਾ ਦੱਸ, ਮੋਰ ਪੈਰਾਂ 'ਚ ਰੋਲ ਦੇਣਾ ਵਿਚਾਰਾ ਦੱਸ।
ਹੈ।
ਵੀਰੇ, ਇਹ 'ਚ ਇੱਕ ਹੋਰ ਸ਼ੇਡ ਜਿਹੀ ਹੁੰਦੀ ਕਿਵੇਂ ਦੀ,
ਹਾਂਜੀ, ਮਸਟਰ ਕਲਰ ਜੀ ਇਹਦੇ ਵਿੱਚ।
ਆਹ ਦੇ ਬਣਾ ਪਾ ਕੇ ਸੋਹਣੀ ਲੱਗ ਰਹੀ ਆ ਵੀ।
ਜ਼ਿਆਦਾ ਪੀਲੀ ਜਿਹੀ ਨਹੀਂ ਹੈਗੀ।
ਕੈਮਰੇ 'ਚ ਜੁੱਤੀਆਂ ਘੈਂਟ ਹੀ ਬੜੀਆਂ ਲੱਗਣਗੀਆਂ।
ਆਹ ਉਹਦੇ ਉੱਤੇ ਵੀਰੇ ਇੱਧਰ ਆਈ ਮਾੜਾ ਜਿਹਾ, ਉਹਦੀ ਭੱਜ ਜਾਂਦਾ ਮੇਰੇ ਚਕਮਾ ਦੇ ਕੇ ਮੈਨੂੰ।
ਅਸੀਂ ਅਜੇ ਆਪਣਾ ਕੁਝ ਵੀ ਡਿਸਾਈਡ ਨਹੀਂ ਕੀਤਾ ਤੇ ਅਜੇ ਸੋਨੂ ਨੂੰ ਤਾਂ ਮੈਂ ਦੱਸਣਾ ਭੁੱਲ ਗਈ ਕਿ ਬਾਰਾਂ ਦੀਆਂ ਤੀਆਂ ਨੇ।
ਹੈ
ਪੂਰੀ ਪਲੇਨ ਲੈ ਕੇ ਜਾਊਂਗੇ,
ਸੋਨੂ ਨੂੰ ਦੱਸਣਾ ਭੁੱਲ ਗਈ ਕਿ ਬਾਰਾਂ ਦੀਆਂ ਤੀਆਂ ਨੇ, ਸੋਨੂ ਨੂੰ ਤਾਂ ਦੱਸਿਆ ਹੀ ਨਹੀਂ।
ਪੂਰੀ ਪਲੇਨ ਦੇਖੋ ਮੈਂ, ਇਹ ਬਹੁਤ ਜ਼ਿਆਦਾ ਕੰਫਰਟੇਬਲ ਜੁੱਤੀ ਹੈ।
ਉਨੱਤੀ ਹੀ ਨਾ ਵੀਰੇ, ਇੱਕ ਉਹ ਫਰੰਟ ਤੇ ਪੀਸ ਪਿਆ ਜਿਹੜਾ,
ਥਰਟੀ ਨਾਈਨ ਦੇ ਰਹੇ ਬਣੇ। ਉਹ ਉਹ ਫਿਰ ਨਵੀਂ ਆਈ, ਨਵੀਂ ਆਈ ਚੀਜ਼
ਫਿਰ ਜਦੋਂ ਨਵੀਂ ਆਈ ਤੇ ਫਿਰ ਨਵੀਂ ਚਾਹ ਮੰਗ ਰਿਹਾ ਤੁਹਾਡੇ ਕੋਲੋਂ ਹੈ।
ਅਮਨ, ਇਹ ਤਾਂ ਬਿਲਕੁਲ ਹੀ ਪਲੇਨ ਹੈ। ਇਹ ਤਾਂ ਬਿਲਕੁਲ ਹੀ ਪਲੇਨ ਹੈ, ਹਨਾ?
ਨਹੀਂ
ਆਦੇ ਬਣੇ, ਦੇਖੋ ਡਿਫਰੈਂਟ ਚੀਜ਼ ਦੇਖਣੀ,
ਜੱਚੀ ਜੀ ਨਹੀਂ ਉਹਦੇ ਨਾਲ ਤਾਂ ਆਹ ਸੋਹਣੀ ਲੱਗ ਰਹੀ ਸੀ। ਨਾ, ਇਹ ਨਹੀਂ।
ਦੋ ਸ਼ੇਡ ਆਏ ਇਹਦੇ ਵਿੱਚ।
ਹਮ।
ਤਸਮਿਆਂ ਵਾਲੀ ਨਹੀਂ ਲੈਣੀ ਹੈਗੀ, ਬਿਨਾਂ ਤਸਮਿਆਂ ਤੋਂ।
ਆਹ ਵਾਲੀ ਸੋਹਣੀ ਲੱਗ ਰਹੀ ਉਹਦੇ ਨਾਲ ਤਾਂ।
ਆਹ ਵਾਲੀ
ਹਾਂ,
ਇਹ ਤਾਂ ਹੀ ਹੈ, ਇਹ ਤਾਂ ਜੁੱਤੀ ਜਿਹੜੀ ਦਿਖਾ ਰਹੇ ਤਾਂ ਬਿਲਕੁਲ ਸਰਦਾਰੀ ਆਈਟਮ ਹੈ।
ਜਿਵੇਂ ਉਹ ਮੈਂ ਉੱਪਰ ਵਾਲੀ ਸੈਕਿੰਡ ਵਾਲੀ ਲਾਈਨ ਚ ਕਹਿ ਰਹੀ ਹਾਂ ਬਣੀ ਹੋਈ।
ਦੇਵਾ ਉਹ ਉਹ ਵੀ ਦੇਵਾ, ਉਹ ਵੀ ਦਿਖਾਓ, ਦਿਖਾਓ
ਆਹ ਸੋਹਣੀ ਲੱਗ ਰਹੀ ਪਈ।
ਹਾਂ,
ਪੈਰ ਕਿਵੇਂ ਤੇਰਾ ਨੰਬਰ ਛੋਟਾ, ਟਾਈਟ ਟਾਈਟ ਜਿਹੀ ਕਿਵੇਂ ਲੱਗ ਰਹੀ ਹੈ?
ਕਿਵੇਂ ਆ। ਆਹ ਵਾਲੀ ਭੈਣੇ
ਟਾਈਟ ਨਹੀਂ ਹੈਗੀ। ਹਾਂ, ਇਦਾਂ।
ਆ ਸਰ ਦਿਖਾ।
ਹਾਂ, ਇਹ ਵੀ।